ਅੱਜ ਤੇਈ ਜੁਲਾਈ ਰਾਤ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਸਵੇਰ ਵੇਲੇ ਵੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਦਰਜ ਕੀਤਾ ਗਿਆ, ਖਾਸ ਕਰਕੇ ਤਰਨਤਾਰਨ, ਪੱਟੀ, ਗੁਰਦਾਸਪੁਰ, ਅੰਮ੍ਰਿਤਸਰ ਜਾਂ ਇਹਨਾਂ ਦੇ ਨਾਲ ਲੱਗਦੇ ਇਲਾਕੇ ਫਰੀਦਕੋਟ, ਫਿਰੋਜ਼ਪੁਰ, ਕੁਝ ਕੁ ਇਲਾਕੇ ਬਠਿੰਡੇ ਦੇ, ਕੁਝ ਕੁ ਇਲਾਕੇ ਦੁਆਬੇ ਦੇ ਅਤੇ ਕੁਝ ਕੁ ਇਲਾਕੇ ਕੇਂਦਰੀ ਮਾਲਵੇ ਦੇ ਅਤੇ ਪੁਆਧ ਖੇਤਰ ਦੇ ਵਿੱਚ ਵੀ ਟੁੱਟਵੇਂ ਤੌਰ 'ਤੇ ਮੀਂਹ ਦਰਜ ਕੀਤਾ ਗਿਆ। ਬਹੁਤੇ ਵੱਡੇ ਪੱਧਰ 'ਤੇ ਅੱਜ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਈਆਂ, ਬੱਦਲਵਾਈ ਬਹੁਤ ਵੱਡੇ ਪੱਧਰ 'ਤੇ ਬਣੀ, ਪਰ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਲੱਗੇ। ਦੁਪਹਿਰ ਤੋਂ ਪਹਿਲੋਂ ਪਹਿਲੋਂ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਸਮਾਪਤ ਹੋ ਗਿਆ ਜਾਂ ਸਿਰਫ ਹਲਕੀ ਬੱਦਲਵਾਈ ਰਹੀ ਕਈ ਖੇਤਰਾਂ ਦੇ ਵਿੱਚ। ਕਿਤੇ ਕਿਤੇ ਦੁਪਹਿਰ ਤੋਂ ਬਾਅਦ ਧੁੱਪ ਵੀ ਦੇਖਣ ਨੂੰ ਮਿਲ ਰਹੀ ਹੈ। ਅੱਧੀ ਰਾਤ ਤੋਂ ਬਾਅਦ ਜਾਂ ਕਹਿ ਲਈਏ ਅੱਧੀ ਰਾਤ ਤੱਕ ਅੱਜ ਮੌਸਮ ਪੰਜਾਬ ਦਾ ਇਸੇ ਤਰ੍ਹਾਂ ਹੀ ਰਹੇਗਾ, ਥੋੜ੍ਹੀ ਜਿਹੀ ਗਰਮੀ, ਥੋੜ੍ਹੀ ਜਿਹੀ ਹੁਮਸ ਦੇਖਣ ਨੂੰ ਮਿਲ ਸਕਦੀ ਹੈ। ਅੱਧੀ ਰਾਤ ਤੋਂ ਬਾਅਦ ਇੱਕ ਵਾਰ ਫਿਰ ਪੰਜਾਬ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ, ਚਾਹੇ ਉਹ ਮਾਝੇ ਦੇ ਇਲਾਕੇ ਹੋਣ, ਦੁਆਬੇ ਦੇ ਹੋਣ, ਪੁਆਧ ਦੇ ਹੋਣ, ਪੱਛਮੀ ਮਾਲਵਾ ਹੋਵੇ ਜਾਂ ਕੇਂਦਰੀ ਮਾਲਵਾ, ਕਿਸੇ ਵੀ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਹਨੇਰੀ ਪਹੁੰਚ ਸਕਦਾ ਹੈ। ਕੁਝ ਕੁ ਖੇਤਰਾਂ ਦੇ ਵਿੱਚ ਭਾਰੀ ਮੀਂਹ, ਕੁਝ ਕੁ ਇਲਾਕਿਆਂ ਦੇ ਵਿੱਚ ਹਲਕਾ ਮੀਂਹ ਅਤੇ ਕੁਝ ਕੁ ਖੇਤਰ ਅਜਿਹੇ ਵੀ ਰਹਿ ਸਕਦੇ ਨੇ ਜਿਨ੍ਹਾਂ ਦੇ ਵਿੱਚ ਸਿਰਫ ਬੱਦਲਵਾਈ ਬਣ ਕੇ ਬੱਦਲ ਅੱਗੇ ਲੰਘ ਜਾਵੇ। ਕੁੱਲ ਮਿਲਾ ਕੇ ਅਗਲੇ ਦੋ ਤੋਂ ਤਿੰਨ ਦਿਨ ਇਸੇ ਤਰ੍ਹਾਂ ਹੀ ਕਾਰਵਾਈਆਂ ਵਾਪਰਦੀਆਂ ਰਹਿਣਗੀਆਂ। ਅੱਧੀ ਰਾਤ ਤੋਂ ਬਾਅਦ ਮੀਂਹ ਸ਼ੁਰੂ ਹੋਣਗੇ, ਦੁਪਹਿਰ ਤੋਂ ਪਹਿਲੋਂ ਪਹਿਲੋਂ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈ ਕੇ ਇਹ ਸਮਾਪਤ ਹੁੰਦੇ ਹੋਏ ਦਿਖਾਈ ਦੇਣਗੇ।